ਵੀ ਮੇਰੀ ਜਦੋਂ ਇਹਨੇ ਸਾਡੀਆਂ ਮਾਵਾਂ ਨੂੰ ਬੋਲਿਆ ਸੀਗਾ ਵੀ ਤੁਸੀਂ 100-100 ਰੁਪਏ ਲੈ ਕੇ ਦਿਹਾੜੀ ਤੇ ਜਿਹੜੇ ਦਿੱਲੀ ਧਰਨੇ 'ਚ ਬੈਠੀਆਂ ਨੇ ਬਜ਼ੁਰਗ ਮਾਤਾਵਾਂ, ਵੀ ਸਾਰੀਆਂ 100-100 ਰੁਪਏ ਦਿਹਾੜੀ ਤੇ ਆਈਆਂ ਨੇ, ਕਹਿੰਦੀ ਉਹਨਾਂ ਵਿੱਚ ਇੱਕ ਮੇਰੀ ਮਾਂ ਸੀ। ਕਿਉਂਕਿ ਕੰਗਣਾ ਰਣੌਤ ਦੀ ਆਦਤ ਹੈਗੀ ਆ ਤਾਂ ਮਤਲਬ, ਤੇ ਕੰਗਣਾ ਰਣੌਤ ਦੀ ਆਦਤ ਹੈਗੀ, ਅੱਜ ਦੀ ਨਹੀਂ, ਇਹ ਬਹੁਤ ਟਾਈਮ ਤੋਂ, ਬਹੁਤ ਜ਼ਿਆਦਾ ਟਾਈਮ ਤੋਂ, 2020, 1920 ਦੀ ਗੱਲ ਆ, ਜਦੋਂ ਕਿਸਾਨੀ ਅੰਦੋਲਨ ਸੀਗਾ ਉਦੋਂ ਬਹੁਤ ਬਹੁਤ ਜ਼ਿਆਦਾ ਬੋਲਦੀ ਕਿਸਾਨਾਂ ਨੂੰ। ਇਹ ਧਰਨੇ ਤੋਂ ਇਹ ਘਰੋਂ ਕੱਢੇ ਹੋਏ ਨੇ, ਵਿਹਲੇ ਨੇ, ਇਹ 100-100 ਰੁਪਏ ਦਿਹਾੜੀ ਲਿਆਂਦੇ ਹੋਈਆਂ ਨੇ, ਇੱਦਾਂ ਦੇ ਬਿਆਨ ਦੇ ਕੇ, ਕਦੇ ਇਹ ਖਾਲਿਸਤਾਨੀ ਨੇ, ਅੱਤਵਾਦੀ ਨੇ, ਬਹੁਤ ਤਰ੍ਹਾਂ ਦੇ ਬਿਆਨ ਦੇ ਕੇ Punjab ਦੇ ਕਿਸਾਨਾਂ ਨੂੰ, Punjab ਦੇ ਲੋਕਾਂ ਨੂੰ ਟਾਰਗੇਟ ਕਰਦੀ ਸੀ।
कि जो आतंकवाद और उग्रवाद Punjab में बढ़ रहा है, how do we handle that?
ਇਹ ਕੰਗਣਾ ਰਣੌਤ ਦੀ ਆਦਤ ਆ। ਹੁਣ ਕਦੇ ਕੰਗਣਾ ਰਣੌਤ ਨੇ ਕਿਹਾ ਵੀ ਯੂਪੀ ਦੇ ਵਿੱਚ ਖਾਲਿਸਤਾਨੀ ਨੇ, ਹਿਮਾਚਲ 'ਚ ਖਾਲਿਸਤਾਨੀ ਨੇ, ਜਾਂ ਗੁਜਰਾਤ 'ਚ ਨੇ, ਜਾਂ ਰਾਜਸਥਾਨ 'ਚ ਖਾਲਿਸਤਾਨੀ ਨੇ, ਅੱਤਵਾਦੀ ਨੇ, ਇਹਨੂੰ Punjab 'ਚ ਕਿਉਂ ਦਿਖਦੇ ਨੇ? ਇਹਨਾਂ ਤਾਂ ਨਹੀਂ ਪਤਾ ਨਹੀਂ ਕੀ ਚੱਕਰ ਆ ਕੀ ਨਹੀਂ, ਇਹਨਾਂ ਨੂੰ ਪੱਗ ਤੋਂ ਨਫ਼ਰਤ ਆ।
कि जो आतंकवाद और उग्रवाद Punjab में बढ़ रहा है, how do we handle that?
ਕਿਸੇ ਦੇ ਨਾਂ ਮਗਰ ਕੌਰ ਸਿੰਘ ਲੱਗਿਆ ਹੋਵੇ ਨਾ, ਜੇ ਉਹਦੀ ਕਿਤੇ ਗੱਲਬਾਤ ਹੋ ਜਾਵੇ ਕਿਸੇ ਨਾਲ ਵੀ, ਜਿਵੇਂ ਕੰਗਣਾ ਨਾਲ ਹੁਣ ਕੁੜੀ ਦੀ ਗੱਲਬਾਤ ਹੋਈ, ਉਹਦਾ ਨਾਮ ਕੁਲਵਿੰਦਰ ਕੌਰ ਸੀ। ਜੇ ਉਹੀ ਕਿਤੇ ਨੇਹਾ ਸ਼ਰਮਾ ਜਾਂ ਇੱਦਾਂ ਕੁਛ ਹੁੰਦੀ ਤਾਂ ਕੰਗਣਾ ਰਣੌਤ ਨੇ ਇਹ ਬਿਆਨ ਨਹੀਂ ਦੇਣਾ ਸੀ।
ਪਰ ਇਹ ਇਕੱਲਾ Punjab ਨੂੰ ਹੀ ਕਿਉਂ ਟਾਰਗੇਟ ਕੀਤਾ ਜਾਂਦਾ ਹੈ?
कि जो आतंकवाद और उग्रवाद Punjab में बढ़ रहा है।
ਪਰ ਵਧੀਆ ਗੱਲ ਆ, ਜਿਹੜੇ ਕੰਗਣਾ ਦੇ ਬਿਆਨ ਸੀ ਉਹਨੇ ਅਜਿਹਾ ਕੁਝ ਉਹਨੂੰ ਮੂੰਹ ਤੋੜ ਜਵਾਬ ਦਿੱਤਾ, ਚੰਗੀ ਗੱਲ ਵੀ।
रुपए के लिए बैठी है आंदोलन में, ये बैठेगी वहाँ पे? मेरी माँ बैठी थी उस टाइम जब इसने बयान दिया था।
ਸਤਿ ਸ਼੍ਰੀ ਅਕਾਲ ਜੀ, ਜੁੜੇ ਹੋ ਤੁਸੀਂ Vichar television ਦੇ ਨਾਲ ਤੇ ਮੈਂ ਘੁੰਮਣ। ਕੱਲ੍ਹ ਦਾ ਇੱਕ Punjab ਦੇ ਵਿੱਚ ਮੁੱਦਾ ਕਾਫੀ ਜ਼ਿਆਦਾ ਗਰਮਾਇਆ ਹੋਇਆ ਹੈ, ਕੰਗਣਾ ਰਣੌਤ ਵਾਲਾ। ਕੰਗਣਾ ਰਣੌਤ ਦੇ ਥੱਪੜ ਕਾਂਡ ਦਾ ਜਿਹੜਾ ਮਾਮਲਾ ਹੈ ਕਾਫੀ ਜ਼ਿਆਦਾ ਗੰਭੀਰ ਰੂਪ ਲੈਂਦਾ ਹੋਇਆ ਨਜ਼ਰ ਆ ਰਿਹਾ ਹੈ। ਸੋ ਉਸ ਬਾਬਤ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਜੁੜੇ ਨੇ ਮੇਰੇ ਸਹਿਯੋਗੀ ਲਖਵੀਰ ਸਿੰਘ ਜੀ, ਤੇ ਪੁੱਛਦੇ ਹਾਂ ਇਹਨਾਂ ਤੋਂ ਕਿ ਉਹ ਕਿੱਦਾਂ ਦੇਖਦੇ ਨੇ ਇਸ ਥੱਪੜ ਕਾਂਡ ਨੂੰ। ਲਖਵੀਰ ਸਿੰਘ ਜੀ, ਪਹਿਲਾਂ ਤਾਂ ਮੈਨੂੰ ਐਂ ਦੱਸੋ ਵੀ ਜਿਹੜਾ ਆਪਣਾ ਕੰਗਣਾ ਰਣੌਤ ਦੇ ਕੱਲ੍ਹ 3 ਵਜੇ ਦਾ ਇਹ ਜਿਹੜਾ ਮਾਮਲਾ ਦੱਸਿਆ ਜਾ ਰਿਹਾ ਹੈ, ਕਾਂਡ ਦੱਸਿਆ ਜਾ ਰਿਹਾ ਹੈ, ਇਹ ਕਿੰਨਾ ਕੁ ਤੁਹਾਨੂੰ ਕਿਵੇਂ ਲੱਗਦਾ, ਤੁਸੀਂ ਕਿਵੇਂ ਦੇਖਦੇ ਹੋ ਇਹਨੂੰ?
ਤੇ ਪਹਿਲਾਂ ਤਾਂ ਲਵਪ੍ਰੀਤ ਆਪਾਂ ਨੇ ਨਾ, ਪਹਿਲਾਂ ਤਾਂ ਕਹਿੰਦੇ ਕੱਲ੍ਹ ਤੋਂ ਹੀ ਗੱਲ ਚੱਲ ਰਹੀ, ਥੱਪੜ ਮਾਰਿਆ ਕੰਗਣਾ ਰਣੌਤ ਤੇ ਥੱਪੜ ਲੱਗਿਆ, ਪਰ ਅੱਜ ਨੂੰ ਨਵਾਂ ਨਾਮ ਦਿੱਤਾ, ਥੱਪੜ ਕਾਂਡ ਕਹਿਣ ਲੱਗ ਗਏ ਕਈ, ਮੈਂ ਚੈਨਲ ਦੇਖੇ ਨਾ ਤੇ ਬੜਾ ਹਾਸਾ ਜਿਹਾ ਲੱਗਿਆ। ਮੈਂ ਕਿਹਾ ਚਲੋ ਚੰਗੀ ਗੱਲ ਆ, ਹਰੇਕ ਚੈਨਲ ਦਾ ਆਪਣਾ ਹਿਸਾਬ ਕਿਤਾਬ ਨਾ। ਤੇ ਤਾਂ ਇੱਕ ਚੀਜ਼ ਦੇਖੀ ਤਾਂ ਲਵ ਆਪਾਂ ਨੇ, ਹੁਣ ਆਪਾਂ ਨੇ ਕੰਗਣਾ ਰਣੌਤ ਦਾ ਬਿਆਨ ਸੁਣਿਆ ਗੱਲਾਂ। ਕੰਗਣਾ ਰਣੌਤ ਕਹਿੰਦੀ ਉਹਨੇ ਮੇਰੇ ਸਲੈਪ ਵੀ ਥੱਪੜ ਮਾਰਿਆ ਮੇਰੇ। ਆਪਾਂ ਨੇ ਉਸ ਕੁੜੀ ਦਾ ਕੋਈ ਬਿਆਨ ਸੁਣਿਆ, ਕੁਲਵਿੰਦਰ ਦਾ ਕੋਈ ਬਿਆਨ?
ਸਿਰਫ ਕੁਲਵਿੰਦਰ ਇੰਨਾ ਕਹਿ ਰਹੀ ਹੈ, ਉਹ ਵੀ ਕਿਸੇ ਨੇ ਵੀਡੀਓ ਬਣਾ ਲਈ, ਕਿਸੇ ਏਅਰਪੋਰਟ ਤੋਂ ਯਾਤਰੀ ਨੇ, ਪੈਸੰਜਰ ਨੇ, ਕਿਸੇ ਨੇ ਵੀਡੀਓ ਬਣਾਈ ਆ ਉਹਦੀ। ਉਹ ਕਹਿ ਰਹੀ ਹੈ ਵੀ ਮੈਂ ਵੀ ਮੇਰੀ ਜਦੋਂ ਇਹਨੇ ਸਾਡੀਆਂ ਮਾਵਾਂ ਨੂੰ ਬੋਲਿਆ ਸੀਗਾ ਵੀ ਤੁਸੀਂ 100-100 ਰੁਪਏ ਲੈ ਕੇ ਦਿਹਾੜੀ 'ਤੇ ਜਿਹੜੇ ਦਿੱਲੀ ਧਰਨੇ 'ਚ ਬੈਠੀਆਂ ਨੇ ਬਜ਼ੁਰਗ ਮਾਤਾਵਾਂ, ਵੀ ਸਾਰੀਆਂ 100-100 ਰੁਪਏ ਦਿਹਾੜੀ 'ਤੇ ਆਈਆਂ ਨੇ, ਕਹਿੰਦੀ ਉਹਨਾਂ ਵਿੱਚ ਇੱਕ ਮੇਰੀ ਮਾਂ ਸੀ, ਕਹਿੰਦੇ ਮੈਨੂੰ ਤਾਂ ਦੁੱਖ ਲੱਗਿਆ। ਇੱਕ ਲਵ ਹੋਰ ਚੀਜ਼ ਆ, ਹੁਣ ਜੇਕਰ ਉਹਨੇ ਥੱਪੜ ਮਾਰਿਆ, ਉਹ ਦੁੱਧ ਪੀਂਦੀ ਬੱਚੀ ਤਾਂ ਹੈ ਨਹੀਂ।
ਬਿਲਕੁਲ।
ਬਿਲਕੁਲ ਕਿ ਨਹੀਂ? ਕਿਉਂਕਿ ਉਹਨੂੰ 10 ਤੋਂ 15 ਸਾਲ ਹੋ ਗਏ ਸਰਵਿਸ ਕਰਦੀ ਨੂੰ। ਜੇਕਰ ਉਹ ਦੇਸ਼ ਦੀ ਸੇਵਾ ਨਿਭਾ ਰਹੀ ਹੈ ਉੱਥੇ, ਹਰ ਉਹਨੂੰ ਸਿਰ ਦੇ ਉੱਪਰ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ, ਖਾਸ ਕਰਕੇ ਜਿਹੜਾ ਬੰਦਾ ਫੌਜ ਦੇ ਵਿੱਚ ਹੁੰਦਾ, ਚਾਹੇ ਡਿਊਟੀ ਜਿੱਥੇ ਮਰਜ਼ੀ ਲੱਗੀ ਹੋਵੇ ਇਹਦੀ ਨਾ। ਹੁਣ ਏਅਰਪੋਰਟ 'ਤੇ ਡਿਊਟੀ, ਏਅਰਪੋਰਟ 'ਤੇ ਡਿਊਟੀ ਬੜੀ ਜ਼ਿੰਮੇਵਾਰੀ ਵਾਲੀ ਡਿਊਟੀ ਆ। ਉੱਥੇ ਬਹੁਤ ਬੰਦਿਆਂ ਨੇ ਆਉਣਾ ਜਾਣਾ, ਉੱਥੇ ਬਹੁਤ ਬਰੀਕੀ ਨਾਲ ਚੈਕਿੰਗ ਕਰਨੀ। ਹੁਣ ਇੱਕ ਇਲਾਵਾ ਇੱਥੇ ਗੱਲ ਹੋਰ ਆ, ਜੇਕਰ ਉੱਥੇ ਉਹਨੇ ਚੈਕਿੰਗ ਕੀਤੀ ਆ, ਕੰਗਣਾ ਰਣੌਤ ਨੂੰ ਮੰਨ ਰੋਕਿਆ, ਕਿਉਂਕਿ ਲੇਡੀ ਆ, ਲੇਡੀ ਨੇ ਲੇਡੀ ਨੂੰ ਰੋਕਣਾ, ਚੈਕਿੰਗ ਕਰੂਗੀ, ਉਹਦਾ ਅਧਿਕਾਰ ਆ, ਚਾਹੇ ਜਿਹੜਾ ਮਰਜ਼ੀ ਬੰਦਾ ਉੱਥੇ, ਉਹਦਾ ਫਰਜ਼, ਉਹਦੀ ਡਿਊਟੀ ਆ, ਉਹਨੂੰ ਚੈੱਕ ਜ਼ਰੂਰ ਕਰਨਾ ਹੈ ਨਾ, ਕਿਉਂਕਿ ਉਹ ਐਵੇਂ ਕਿਸੇ ਦਾ ਅਹੁਦਾ ਦੇਖ ਕੇ ਨਹੀਂ ਕਹਿ ਸਕਦੀ ਵੀ ਇਹ ਬੰਦਾ ਸਹੀ ਹੋ ਸਕਦਾ ਜਾਂ ਕਿਵੇਂ ਨਾ, ਕਿਉਂਕਿ ਇਹਨੇ ਆਪਣੀ ਜਿਹੜੀ ਡਿਊਟੀ ਉਹ ਨਿਭਾਉਣੀ ਆ। ਚਲੋ ਚੈਕਿੰਗ ਕੀਤੀ ਹੋਣੀ ਆ, ਕੋਈ ਨਾ ਕੋਈ ਗੱਲਬਾਤ ਜ਼ਰੂਰ ਹੋਈ ਹੋਊਗੀ ਜਿਹੜਾ ਉਹਨੇ ਥੱਪੜ ਤੱਕ ਮਾਰਤਾ, ਕਿਉਂਕਿ ਕੰਗਣਾ ਰਣੌਤ ਦੀ ਆਦਤ ਹੈਗੀ ਆ ਤਨ ਲਓ।
ਬਿਲਕੁਲ।
ਅਤੇ ਕੰਗਣਾ ਰਣੌਤ ਦੀ ਆਦਤ ਹੈਗੀ, ਅੱਜ ਦੀ ਨਹੀਂ, ਇਹ ਬਹੁਤ ਟਾਈਮ ਤੋਂ, ਬਹੁਤ ਜ਼ਿਆਦਾ ਟਾਈਮ ਤੋਂ, 2020, 1920 ਦੀ ਗੱਲ ਆ, ਜਦੋਂ ਕਿਸਾਨੀ ਅੰਦੋਲਨ ਸੀਗਾ, ਉਦੋਂ ਬਹੁਤ ਬਹੁਤ ਜ਼ਿਆਦਾ ਬੋਲਦੀ ਕਿਸਾਨਾਂ ਨੂੰ, ਇਹ ਧਰਨੇ ਤੋਂ ਇਹ ਘਰੋਂ ਕੱਢੇ ਹੋਏ ਨੇ, ਵਿਹਲੇ ਨੇ, ਇਹ 100-100 ਰੁਪਏ ਦਿਹਾੜੀ ਲਿਆਂਦੇ ਹੋਈਆਂ ਨੇ, ਇੱਦਾਂ ਦੇ ਬਿਆਨ ਦੇ ਕੇ, ਕਦੇ ਇਹ ਖਾਲਿਸਤਾਨੀ ਨੇ, ਅੱਤਵਾਦੀ ਨੇ, ਬਹੁਤ ਤਰ੍ਹਾਂ ਦੇ ਬਿਆਨ ਦੇ ਕੇ Punjab ਦੇ ਕਿਸਾਨਾਂ ਨੂੰ, Punjab ਦੇ ਲੋਕਾਂ ਨੂੰ ਟਾਰਗੇਟ ਕਰਦੀ ਰਹੀ ਹੈ।
ਪਰ ਲਖਵੀਰ ਸਿੰਘ ਜੀ, ਜਿਹੜਾ ਇੱਥੇ ਇੱਕ ਕੰਗਨਾ ਰਣੌਤ ਵੱਲੋਂ ਕੱਲ੍ਹ ਬੜਾ ਵੱਡਾ ਬਿਆਨ ਦਿੱਤਾ ਗਿਆ ਹੈ, Punjab ਨੂੰ ਉਗਰਵਾਦ, ਅੱਤਵਾਦੀਆਂ ਦੇ ਨਾਂ ਤੋਂ ਉਹਨਾਂ ਨੇ ਕਿਹਾ ਹੈ, ਇਹ ਬਿਆਨ ਦਿੱਤਾ ਹੈ ਕਿ Punjab ਦੇ ਵਿੱਚ ਜਿਹੜੇ ਹਾਲਾਤ ਨੇ ਉਹ ਹੁਣ ਅੱਤਵਾਦੀ ਜਾਂ ਉਗਰਵਾਦੀਆਂ ਵਾਲੇ ਹੋ ਚੁੱਕੇ ਨੇ, ਉੱਥੇ ਮਾਹੌਲ ਠੀਕ ਨਹੀਂ ਹੈਗਾ। ਕੀ ਤੁਹਾਨੂੰ ਲੱਗਦਾ ਹੈ ਕਿ ਜਿਹੜਾ ਜੇ ਹੁਣ ਆਪਾਂ ਕਹਿ ਦਈਏ ਕਿ ਯੂਪੀ ਬਿਹਾਰ ਦੇ ਵਿੱਚ ਜਦੋਂ ਕੋਈ ਕਾਂਡ ਹੁੰਦਾ ਹੈ ਜਾਂ ਕੋਈ ਘਟਨਾ ਹੁੰਦੀ ਹੈ, ਉੱਥੇ ਤਾਂ ਕਦੇ ਕੋਈ ਬੋਲਿਆ ਨਹੀਂ ਹੈਗਾ ਕਿ ਇਹ ਅੱਤਵਾਦੀ ਨੇ ਜਾਂ ਇਹ ਉਗਰਵਾਦ ਹੋ ਰਿਹਾ। ਇੱਕ ਸਿਰਫ ਥੱਪੜ ਮਾਰਨ ਦਾ, ਉਹ ਇੱਕ ਥੱਪੜ ਮਾਰਨ ਨੂੰ ਹੀ ਲੈ ਕੇ ਕਿਉਂ ਐਡਾ ਵੱਡਾ ਕਹਿ ਦਿੱਤਾ ਕਿ ਹਾਂ ਵੀ ਇੱਥੇ? ਤੇ ਦੂਜੇ ਨੰਬਰ 'ਤੇ ਕਿਸਾਨਾਂ ਨੂੰ ਜਾਂ ਇਹ ਆਪਣੇ ਪੰਜਾਬੀਆਂ ਨੂੰ ਕਾਹਤੋਂ ਇਹ ਟਾਰਗੇਟ ਕੀਤਾ ਜਾਂਦਾ ਇਸ ਨੂੰ ਸਿਰਫ ਲੈ ਕੇ?
ਇਹ ਲਵ ਥੱਪੜ ਨਹੀਂ, ਇਹ ਭਾਜੀ ਮੋੜੀ ਆ। ਇਹ ਪਤਾ ਕੀ ਚੱਕਰ ਆ, ਮਤਲਬ ਟਾਰਗੇਟ ਇਹ ਕੰਗਣਾ ਰਣੌਤ ਦੀ ਆਦਤ ਆ। ਹੁਣ ਕਦੇ ਕੰਗਣਾ ਰਣੌਤ ਨੇ ਕਿਹਾ ਵੀ ਯੂਪੀ ਦੇ ਵਿੱਚ ਖਾਲਿਸਤਾਨੀ ਨੇ, ਹਿਮਾਚਲ 'ਚ ਖਾਲਿਸਤਾਨੀ ਨੇ, ਜਾਂ ਗੁਜਰਾਤ 'ਚ ਨੇ, ਜਾਂ ਰਾਜਸਥਾਨ 'ਚ ਖਾਲਿਸਤਾਨੀ ਨੇ, ਅੱਤਵਾਦੀ ਨੇ, ਇਹਨੂੰ Punjab 'ਚ ਕਿਉਂ ਦਿਖਦੇ ਨੇ?
ਹੂੰ ਹੂੰ ਹੂੰ
ਇਹਨੂੰ ਤਾਂ ਨਹੀਂ ਪਤਾ ਨਹੀਂ ਕੀ ਚੱਕਰ ਆ ਕੀ ਨਹੀਂ, ਇਹਨਾਂ ਨੂੰ ਪੱਗ ਤੋਂ ਨਫ਼ਰਤ ਆ। ਕਿਸੇ ਦੇ ਨਾਂ ਮਗਰ ਕੌਰ ਸਿੰਘ ਲੱਗਿਆ ਹੋਵੇ ਨਾ, ਜੇ ਉਹਦੀ ਕਿਤੇ ਗੱਲਬਾਤ ਹੋ ਜਾਵੇ ਕਿਸੇ ਨਾਲ ਵੀ, ਜਿਵੇਂ ਕੰਗਣਾ ਨਾਲ ਹੁਣ ਕੁੜੀ ਦੀ ਗੱਲਬਾਤ ਹੋਈ ਆ, ਉਹਦਾ ਨਾਮ ਕੁਲਵਿੰਦਰ ਕੌਰ ਸੀ, ਜੇ ਉਹੀ ਕਿਤੇ ਨੇਹਾ ਸ਼ਰਮਾ ਜਾਂ ਇੱਦਾਂ ਕੁਛ ਹੁੰਦੀ ਤਾਂ ਕੰਗਣਾ ਰਣੌਤ ਨੇ ਇਹ ਬਿਆਨ ਨਹੀਂ ਦੇਣਾ ਸੀ।
ਹੂੰ ਪਰ ਹੁਣ
ਕੰਗਣਾ ਕਹਿ ਦੇਣਾ ਸੀਗਾ, ਪਰ ਇੱਥੇ ਇਹਨੇ ਬਿਆਨ ਦਿੱਤਾ, ਉਹਨੇ ਪੂਰੇ Punjab ਨੂੰ ਛੋਟੀ ਥੱਪੜ ਵਾਲੀ ਗੱਲ ਤੇ, ਹਾਲਾਂਕਿ ਇਹ ਗੱਲ ਥੱਪੜ ਵਾਲੀ ਗੱਲ ਐਡੀ ਖਾਸ ਨਹੀਂ ਗੀ ਕਿਉਂਕਿ ਦੋਨੇ ਕੁੜੀਆਂ ਲੜ ਪਈਆਂ ਲੜ ਪਈਆਂ। ਜੇਕਰ ਕੋਈ ਮੁੰਡਾ ਹੁੰਦਾ ਜਾਂ ਲਾ ਲਓ ਕਿਸੇ ਕਿਸਾਨ ਦਾ ਕੋਈ ਲੀਡਰ ਆ ਜਾਂ ਕੋਈ ਕਿਸਾਨ ਕੋਈ ਕੁਝ ਵੀ ਲਾ ਲਓ ਯਾਰ, Punjab ਦਾ ਕੋਈ ਨੌ ਸਿੱਖ ਕੋਈ ਬੰਦਾ ਸਰਦਾਰ ਆ, ਕੋਈ ਕਿਸੇ ਮੁੰਡੇ ਨੇ ਥੱਪੜ ਮਾਰਿਆ ਤਾਂ ਗੱਲ ਬਹੁਤ ਵੱਡੀ ਸੀਗੀ।
ਪਰ ਲਖਵੀਰ ਸਿੰਘ, ਇੱਥੇ ਇਹ ਵੀ ਗੱਲ ਬਣਦੀ ਹੈ ਨਾ ਕਿ ਜੇ ਆਪਾਂ ਹੁਣ ਅੱਜ ਕਹਿ ਦਿੰਦੇ ਹਾਂ, ਅੱਜ ਪੰਜਾਬੀ ਖੜੇ ਨੇ, ਅੱਜ ਕੁਲਵਿੰਦਰ ਕੌਰ ਦੇ ਨਾਲ ਖੜੇ ਨੇ, ਕੀ ਤੁਹਾਨੂੰ ਲੱਗਦਾ ਕਿ ਪੰਜਾਬੀ ਸਿਰਫ ਪੋਸਟਾਂ ਪਾਉਣ ਤੱਕ ਨਾ ਰਹਿ ਜਾਣ ਕਿਤੇ? ਕਿ 5-4 ਦਿਨ ਹੁੰਦਾ ਕਿ ਦੇਖਦੇ ਹਾਂ, ਸੁਭਾਵਿਕ ਗੱਲ ਹੁੰਦੀ ਹੈ ਕਿ 5-4 ਦਿਨ ਹੁੰਦਾ ਕਿਸੇ ਵੀ ਚੀਜ਼ ਦਾ ਟ੍ਰੈਂਡ ਹੁੰਦਾ ਜਾਂ ਕਰੇਜ਼ ਲਾ ਲਓ ਹਨਾ, ਕਿ ਉਹ 5-4 ਦਿਨ ਚੱਲਦਾ, ਉਸ ਤੋਂ ਬਾਅਦ ਹੌਲੀ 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 ਘਟਦਾ ਘਟਦਾ ਹੋ ਸਕਦਾ ਕਿ ਉਸਨੇ ਸੋਚ ਸਮਝ ਕੇ ਕੀਤਾ ਇਹ ਸਾਰਾ ਕੁਝ। ਚਲੋ ਫਿਰ ਵੀ ਜੇ ਉਹਦੇ ਪਿੱਛੇ ਅੱਜ ਕੋਈ 5 ਲੱਖ ਰੁਪਈਆ ਦੇ ਰਿਹਾ, ਕੋਈ ਲੱਖ ਰੁਪਈਆ ਦੇ ਰਿਹਾ ਇਨਾਮ ਹਨਾ, ਪਰ ਇਹ ਜੇ ਕੱਲ੍ਹ ਨੂੰ ਹੋ ਸਕਦਾ ਇਹ ਬੰਦ ਹੋ ਸਕਦਾ ਇਹ ਕੰਮ ਜੋ ਹੋ ਰਿਹਾ ਇਸ ਸਿਸਟਮ।
ਹਾਂ ਲਓ ਇਹ ਤਾਂ ਹੈ। ਹੁਣ ਉੱਥੇ ਜੇਕਰ ਉਹ ਪੈਸੇ ਮਤਲਬ ਜੇ ਉਹਨੇ ਪੈਸੇ ਲਈ ਕੰਮ ਕੀਤਾ ਤਾਂ ਬਹੁਤ ਗਲਤ ਗੱਲ ਆ, ਫਿਰ ਕੋਈ ਇਹਨੂੰ ਸ਼ੇਰਨੀ ਨਹੀਂ ਕਹਾਂਗੇ ਜਿਹਨੇ ਕੰਮ ਪੈਸੇ ਲਈ ਕੀਤਾ ਕੁੜੀ ਨੇ।
ਹੂੰ ਹੂੰ
ਪਰ ਹਲੇ ਕਿ ਲੱਗਦਾ ਨਹੀਂ ਗਾ, ਹਲੇ ਕਿ ਲਵ ਆਪਾਂ ਨੂੰ ਤਾਂ ਬਿਆਨ ਦੀ ਉਡੀਕ ਕਰਨੀ ਚਾਹੀਦੀ। ਜਦੋਂ ਕੁੜੀ ਦਾ ਬਿਆਨ ਆਉਂਦਾ, ਸਟੇਟਮੈਂਟ ਦੇਗੀ, ਹਜੇ ਤਾਂ ਪੁਲਿਸ ਦੀ ਗਿਰਫਤ ਦੇ ਵਿੱਚ ਜਾਂਚ ਹੋ ਰਹੀ ਆ, ਕਿਉਂਕਿ CCTV ਕੈਮਰੇ ਦੇਖਣਗੇ ਸਾਰੇ।
ਹੂੰ ਹੂੰ। ਪਰ ਮੇਰਾ ਜੋ ਕਹਿਣ ਦਾ ਇਹ ਭਾਵ ਹੈ ਕਿ ਜਿਵੇਂ ਹੁਣ ਤੁਸੀਂ ਕਹਿ ਰਹੇ ਹੋ ਕਿ ਅੱਜ Punjab ਪੂਰਾ ਸਾਰਾ ਸਟੈਂਡ ਲਈ ਬੈਠਾ ਹੈ ਨਾ, ਕੋਈ ਕਹਿ ਰਿਹਾ ਕਿ ਉਹਨੂੰ MLA ਦੀ ਸੀਟ ਦਵਾ ਦਿੰਦੇ ਆ, ਕੋਈ ਕਹਿ ਦਿੰਦਾ ਕਿ ਕਿਤੋਂ ਵੀ ਉਹਨੂੰ ਹਰੇਕ ਪਾਸਿਓਂ ਪੰਜਾਬੀਆਂ ਦਾ ਸਾਥ ਦਿੱਤਾ ਜਾਵੇਗਾ, ਕਿਸਾਨ ਹੋਣ ਚਾਹੇ ਉਹ ਕੋਈ ਵੀ ਹੈ, ਹਰੇਕ ਵਰਗ ਵੱਲੋਂ ਸਪੋਰਟ ਕੀਤੀ ਜਾ ਰਹੀ ਹੈ ਉਹਦੀ।
CCTV ਕੈਮਰੇ 2-4 ਸਾਹਮਣੇ। ਹਾਂ ਹਰੇਕ ਵਰਗ ਦੇ ਵੱਲੋਂ
ਪਰ ਜੇ ਇਹ ਆਉਣ ਵਾਲੇ ਟਾਈਮ ਦੇ ਵਿੱਚ ਇਹ ਘਟ ਗਿਆ ਤਾਂ ਫਿਰ ਉਹਦਾ ਮਤਲਬ ਕੀ ਤੁਹਾਨੂੰ ਲੱਗਦਾ ਵੀ ਇਹ ਘਟ ਸਕਦਾ ਇਹ?
ਲਵ ਹੋ ਸਕਦਾ। ਲੋਕ ਨੇ ਤਾਂ ਹੁਣ ਅੱਜ ਜਿਹਨੂੰ ਆਪਣੇ Punjab ਦੇ ਵਿੱਚ ਲੋਕ ਇੱਕ ਵਾਰ ਤਾਂ ਸਿਰ ਤੇ ਚੱਕ ਲੈਂਦੇ ਨੇ, ਫਿਰ ਥੱਲੇ ਹੀ ਮਿੰਟ 'ਚ ਲਾਹਣ ਜੇ ਗਲਤੀ ਹੁੰਦੀ ਹੈ।
ਹੂੰ
ਹੁਣ ਆਪਾਂ ਇੱਕ ਚੀਜ਼ ਦੇਖਦੇ ਲਵ, ਆਪਾਂ ਦੇ ਸਾਹਮਣੇ ਐਗਜ਼ਾਮਪਲ ਪਈ ਆ, ਹੁਣ ਨਵੀਂ ਨਵੀਂ ਐਗਜ਼ਾਮਪਲ ਆ ਅੰਮ੍ਰਿਤਪਾਲ ਤੇ ਸਰਬਜੀਤ ਸਿੰਘ ਖਾਲਸਾ ਦੀ।
ਹੂੰ ਹੂੰ
ਅੰਮ੍ਰਿਤਪਾਲ ਜਿੱਤਿਆ ਆਜ਼ਾਦ, ਕਿੰਨੀ ਸਭ ਤੋਂ ਵੱਧ ਲੀਡ ਜਿੱਤਿਆ।
ਹੂੰ ਹੂੰ
ਸਰਬਜੀਤ ਸਿੰਘ ਖਾਲਸਾ ਜਿਹਦੇ ਸਾਹਮਣੇ ਹੰਸਰਾਜ, ਕਰਮਜੀਤ ਅਨਮੋਲ, ਬਹੁਤ ਫੈਨ ਫੁੱਲ ਉਹਨਾਂ ਦੀ।
ਹੂੰ ਬਿਲਕੁਲ
ਸਰਬਜੀਤ ਖਾਲਸਾ ਨੂੰ ਕੌਣ ਜਾਣਦਾ ਸੀਗਾ? ਸਿਰਫ ਹਫ਼ਤੇ 10 ਦਿਨ ਦੇ ਵਿੱਚ ਪਤਾ ਲੱਗਿਆ ਵੀ ਸਰਬਜੀਤ ਖਾਲਸਾ ਬੇਅੰਤ ਸਿੰਘ ਦਾ ਸੁਪੁੱਤਰ ਆ।
ਬਿਲਕੁਲ। ਹੂੰ ਹੂੰ
ਲੋਕਾਂ ਨੇ ਲਹਿਰ ਬਣਾਤੀ, MP ਬਣਾਤਾ। ਲਵ ਇਹੀ ਗੱਲ ਹੁਣ ਇੱਧਰ ਆ ਲੋਕਾਂ ਦਾ, ਕਿਉਂਕਿ ਆ 6 ਜੂਨ ਆਪਣੇ ਜੂਨ ਦੇ ਮਹੀਨੇ ਤਾਂ ਵੈਸੇ ਵੀ ਤੁਹਾਨੂੰ ਪਤਾ ਨਾ ਕਿੰਨਾ ਸਿੱਖਾਂ ਦੇ ਉੱਤੇ ਅੱਤਿਆਚਾਰ ਹੋਇਆ ਪਿਆ।
6 ਜੂਨ ਦੇ ਜਿਹੜਾ ਜੂਨ ਦਾ ਮਹੀਨਾ ਵੈਸੇ ਵੀ ਸਿੱਖਾਂ ਦਾ ਖੂਨ
ਹਾਂ, ਨਾ ਭੁੱਲਣਯੋਗ ਹੋਇਆ ਮਹੀਨਾ ਇਹ, ਪਰ ਫਿਰ ਵੀ ਇਹਨਾਂ ਸਿੱਖਾਂ ਦਾ ਵੈਸੇ ਵੀ ਖੂਨ ਖੌਲ ਰਿਹਾ ਹੁੰਦਾ। ਕੰਗਣਾ ਰਣੌਤ ਨੇ ਅਜਿਹੇ ਬਿਆਨ ਦੇਣਾ, ਅੱਤਵਾਦੀ ਉਗਰਵਾਦੀ ਕਹਿਣਾ, ਇਹ ਬੜੀ ਹੀ ਗਲਤ ਅਤੇ ਘਟੀਆ ਦਾ ਬਿਆਨਬਾਜ਼ੀ ਦਾ, ਤਾਂ ਹੀ ਉਹਨੂੰ ਹਾਲਾਂਕਿ ਬਹੁਤ ਆਪਣੇ Punjab ਦੇ ਲੋਕ ਅਜਿਹੇ ਨੇ, ਉਹਨਾਂ ਨੇ ਸਿਰਫ ਦੋਨਾਂ ਪੱਖਾਂ ਦੀ ਗੱਲ ਕਰਨੀ ਸੀ ਕਿ ਕੁੜੀ ਦੀ ਸਪੋਰਟ ਕਰਦੇ ਹੋ, ਕੰਗਣਾ ਦੀ ਵੀ ਕਰਦੇ, ਕਿਉਂਕਿ ਹਰੇਕ ਦੀ ਧੀ ਭੈਣ ਦੀ ਇੱਜ਼ਤ ਹੁੰਦੀ ਆ।
ਬਿਲਕੁਲ।
ਤੇ ਕਿਤੇ ਨਾ ਕਿਤੇ ਕੰਗਣਾ ਨੇ ਜਿਹੜਾ ਕਹਿਤਾ ਇਹ ਅੱਤਵਾਦੀ ਉਗਰਵਾਦੀ ਵੱਧ ਰਿਹਾ, ਇਹਦੇ ਕਰਕੇ ਕੰਗਣਾ ਰਣੌਤ ਦਾ ਵਿਰੋਧ ਹੋਰ ਜ਼ਿਆਦਾ ਹੋ ਰਿਹਾ। ਹੁਣ ਕਿਸੇ ਨੇ ਇਹ ਕਿਹਾ ਵੀ ਕੰਗਣਾ ਰਣੌਤ 'ਤੇ ਪਰਚਾ ਦਰਜ ਕਰੋ, ਉਹਨੇ Punjab ਨੂੰ ਖਾਲਿਸਤਾਨ ਕਹਿਤਾ ਜਾਂ ਅੱਤਵਾਦੀ ਕਹਿਤਾ, ਇਕੱਲਾ ਕੁੜੀ 'ਤੇ ਕਿਉਂ ਪਰਚਾ ਜਿਹਨੇ ਥੱਪੜ ਮਾਰਿਆ? ਹਾਲਾਂਕਿ ਪਤਾ ਨਹੀਂ ਕੀ ਗੱਲ ਕੀ ਨਹੀਂ, ਆਪਾਂ ਕੋਲ ਕੁੜੀ ਦਾ ਬਿਆਨ ਸੁਣਿਆ
ਮੌਜੂਦਾ ਐਮਪੀ ਨੇ ਸ਼ਾਇਦ ਤਾਂ ਉਹਨਾਂ ਨੇ ਨਹੀਂ ਉਹਨੂੰ।
ਲਵ ਮੌਜੂਦਾ ਐਮਪੀ ਤੇ ਹੁਣ ਤਾਂ ਐਮਪੀ ਬਹੁਤ ਨੇ, ਫਿਰ ਹਰੇਕ ਕਹਿ ਜਾਊਗਾ Punjab ਖਾਲਿਸਤਾਨ ਸਹੀ ਨਹੀਂ, ਅੱਤਵਾਦੀ ਹੈ Punjab ਦੇ ਵਿੱਚ।
ਹੂੰ
ਹੁਣ ਕੋਈ ਆਪਾਂ Punjab ਦੀ ਆਪਾਂ ਸਾਰੇ ਆ ਗਏ, ਆਪਣੇ ਤੇ ਵੀ ਆਪਾਂ ਨੂੰ ਕਹਿ ਰਹੇ ਅੱਤਵਾਦੀ, ਇਹ ਆਪਾਂ ਵਿੱਚ ਹੀ ਆ ਗਏ, ਪਰ Punjab ਦੇ ਵਸਨੀਕ ਆ, ਦੇਸ਼ ਦੇ, ਆਪਾਂ ਨੂੰ ਕੋਈ ਕਹੇ ਇਹ ਸਾਰਾ।
ਹੂੰ ਪਰ ਇਹ ਇਕੱਲਾ Punjab ਨੂੰ ਹੀ ਕਿਉਂ ਟਾਰਗੇਟ ਕੀਤਾ ਜਾਂਦਾ? ਹੋਰ ਵੀ ਤਾਂ, ਜੇ ਹੁਣ ਤੁਸੀਂ ਕਹਿ ਰਹੇ ਹੋ ਕੁਲਜੀਤ ਕੌਰ ਹੈ, ਹਨਾ, ਕੁਲਜੀਤ ਕੌਰ ਜ਼ਰੂਰੀ ਤਾਂ ਨਹੀਂ ਹੈਗਾ ਕਿ ਉਹ ਇਕੱਲੇ Punjab ਦੇ ਵਿੱਚ ਹੀ ਰਹਿੰਦੀ। ਉਹ ਚਲੋ ਬਾਅਦ ਵਿੱਚ ਪਤਾ ਲੱਗਿਆ ਹੁਣ ਹੌਲੀ ਹੌਲੀ ਵੀ ਹਨਾ ਕਿ ਇਹ ਭਾਈ Punjab ਦੀ ਸੁਲਤਾਨਪੁਰ ਤੋਂ ਹੈ, ਹਨਾ, ਸ਼ਾਇਦ ਸੁਲਤਾਨਪੁਰ ਲੋਧੀ ਤੋਂ।
ਹਾਂ, ਸੁਲਤਾਨਪੁਰ ਲੋਧੀ।
ਤੇ ਜੇ ਹੋ ਸਕਦਾ ਸੀ ਕੁਲਵਿੰਦਰ ਕੌਰ ਯੂਪੀ ਦੇ ਵਿੱਚ ਵੀ ਰਹਿ ਸਕਦੀ ਸੀ ਜਾਂ ਬਿਹਾਰ ਤੋਂ ਵੀ ਆ ਸਕਦੀ ਸੀ, ਇਹ ਜ਼ਰੂਰੀ ਤਾਂ ਨਹੀਂ।
ਹਾਂ, ਯੂਪੀ ਬਿਹਾਰ
ਤੇ ਉਹ ਉੱਥੇ ਟਾਰਗੇਟ ਕਿਉਂ ਸਿਰਫ ਸਿੱਧਾ Punjab ਨੂੰ ਕਰ ਦਿੱਤਾ?
ਯੂਪੀ ਬਿਹਾਰ ਦੇ ਵਿੱਚ ਕਿਹੜਾ ਨਹੀਂ ਪੰਜਾਬੀ ਰਹਿੰਦੇ, ਉੱਥੇ ਪੰਜਾਬੀ ਬਹੁਤ ਰਹਿੰਦੇ ਨੇ।
ਬਿਲਕੁਲ ਉਹੀ, ਬਿਲਕੁਲ ਉਹੀ ਗੱਲ।
ਹੁਣ ਸਿਰਫ ਕੰਗਣਾ, ਇਹ ਕੰਗਣਾ ਨੂੰ ਆਦਤ ਇਕੱਲੀ, ਹੋਰ ਆਪਾਂ ਕਿਸੇ ਦਾ ਬਿਆਨ ਸੁਣਿਆ ਲੀਡਰ ਦਾ ਕਦੇ?
ਹੂੰ
ਕੰਗਣਾ ਰਣੌਤ ਹੀ ਸਿਰਫ ਬਿਆਨ ਆਉਂਦਾ। ਕੰਗਣਾ ਰਣੌਤ ਕੋਲ ਹਾਲਾਂਕਿ ਪਾਵਰ ਬਹੁਤ ਆ, ਚਲੋ ਹੁਣ ਐਮਪੀ ਬਣ ਗਈ ਆ ਨਾ ਤਨ, ਤੇ ਐਮਪੀ ਬਣ ਗਈ ਆ ਲਵ, ਤੇ ਇਹਦੇ ਕੋਲ ਪਾਵਰ ਵੱਧ ਗਈ ਆ, ਹੁਣ ਕੁਛ ਵੀ ਕਰ ਸਕਦੀ ਆ ਬਈ।
ਹੂੰ
ਹੁਣ ਉੱਥੇ ਚੈਕਿੰਗ ਕੀਤੀ ਹੋਣੀ ਇਹਨੇ ਤੌਂਸ਼ਬਾਜੀ ਥੋੜ੍ਹੀ ਮੋਟੀ, ਤੁਹਾਨੂੰ ਪਤਾ ਵੀ ਕੁਛ ਨਾ ਕੁਛ ਤਾਂ ਕਿਹਾ ਹੀ ਹੋਣਾ, ਕਿਉਂਕਿ ਬਾਲੀਵੁੱਡ ਦੇ ਐਕਟਰ ਨੇ ਹੈ ਨਾ, ਤੇ ਇਹਨੂੰ ਪਤਾ ਇਹ ਤਾਂ ਮੂਮੈਂਟ 'ਚ ਗਾਹ ਪਾ ਲੈਂਦੇ ਨੇ ਫਿਲਮਾਂ ਫੁਲਮਾਂ ਵਿੱਚ, ਇਹਨਾਂ ਨੂੰ ਆਦਤ ਹੁੰਦੀ ਵਾ ਬੋਲਣ ਚਾਲਣ ਦੀ, ਕਿਉਂਕਿ ਡਾਇਲੋਗ ਬੋਲ ਬੋਲ ਖੁੱਲ੍ਹੇ ਹੁੰਦੇ ਨੇ।
ਹੂੰ
ਇਹਨੂੰ ਲੱਗਣੇ ਵੀ ਇੱਥੇ ਵੀ ਡਾਇਲੋਗ ਚੱਲੂ ਕੋਈ, ਪਰ ਨਹੀਂ, ਉੱਥੇ Punjab ਦੀ ਧੀ ਸ਼ੇਰਨੀ ਖੜ੍ਹੀ ਸੀ ਸਾਹਮਣੇ, ਉਹਨੇ ਝੱਟ ਨਾਲ ਦੀ ਨਾਲ ਜਵਾਬ ਦੇ ਦਿੱਤਾ। ਅਤੇ ਅੱਜ ਦੀ ਚਰਚਾ ਸਾਰੇ ਪਾਸੇ ਹੋ ਰਹੀ।
ਠੀਕ।
ਹੁਣ ਕੰਗਣਾ ਰਣੌਤ ਦੀ ਗੱਲ, ਹੁਣ ਅੱਜ ਆਪਾਂ ਬਿਆਨ ਸੁਣੇ ਰਾਜ ਸਿੰਘ ਖਾਲਸਾ ਦਾ, ਕਹਿੰਦੇ ਆਜ਼ਾਦ ਚੋਣ ਮੈਦਾਨ ਵਿੱਚ ਉਤਰਨਾ ਚਾਹੀਦਾ ਹੈ ਨਾ।
ਉਮੀਦਵਾਰ, ਬਿਲਕੁਲ।
ਅੰਮ੍ਰਿਤਪਾਲ ਨੇ ਕਿਹਾ ਵੀ ਇਸਨੇ ਸਿੱਖ ਕੌਮ ਦਾ, Punjab ਦਾ ਸਿਰ ਉੱਚਾ ਕੀਤਾ। ਅਤੇ ਹੁਣ ਅੰਮ੍ਰਿਤਪਾਲ ਦਾ ਵੀ ਬਿਆਨ ਆਪਾਂ ਸੁਣਿਆ ਹੀ ਆ, ਅੰਮ੍ਰਿਤਪਾਲ ਨੇ ਸਾਫ਼ ਕਿਹਾ, ਉਹਦਾ ਬਿਆਨ ਜਿਵੇਂ ਆਇਆ ਵੀ ਅਸੀਂ ਕੁਲਵਿੰਦਰ ਕੌਰ ਦੇ ਨਾਲ ਆ, ਕਿਉਂ ਕੁਲਵਿੰਦਰ ਕੌਰ ਨੇ ਸਿੱਖ ਕੌਮ ਦਾ ਨਹੀਂ, Punjab ਦਾ, ਪੂਰੇ ਦੇਸ਼ ਦਾ ਸਿਰ ਜਿਹੜਾ ਉੱਚਾ ਕੀਤਾ, ਉਹਨੂੰ ਸਬਕ ਸਿਖਾਇਆ, ਬਹੁਤ ਚੰਗੀ ਗੱਲ ਆ।
ਹੂੰ
ਮਤਲਬ ਕੁਲਵਿੰਦਰ ਦੀ ਹਰ ਪਾਸੇ ਚਰਚਾ ਹੀ ਹੋ ਰਹੀ ਆ, ਉਹਦੇ ਪਰਿਵਾਰ ਨੂੰ ਲੋਕ ਘਰ ਜਾ ਜਾ ਕੇ ਮਾਣ ਸਨਮਾਨ ਕਰ ਰਹੇ ਨੇ।
ਪਰ ਲਖਵੀਰ ਸਿੰਘ, ਚਰਚਾ ਤਾਂ ਕਹਿੰਦੇ ਨੇ ਵੀ ਚਲੋ ਹੋ ਰਹੀ ਹੈ, ਹਨਾ, ਇਹ ਗੱਲ ਵੀ ਕਿਤੇ ਨਾ ਕਿਤੇ ਇਹ ਵੀ ਜ਼ਰੂਰੀ ਗੱਲ ਹੈ ਕਿ ਇਹ ਚਰਚਾ ਕਿਤੇ ਬਸ 5-4 ਦਿਨ ਦੀ ਨਾ ਰਹਿ ਜਾਵੇ ਕਿਤੇ, ਕਿਉਂਕਿ ਉਸ ਹਨਾ ਮਤਲਬ ਔਰਤ ਵੱਲੋਂ ਬੜਾ ਹੀ ਚਲੋ ਕਹਿ ਦਿੰਦੇ ਆ ਕਿ ਇੱਕ ਜਵਾਬ ਦਿੱਤਾ ਗਿਆ Punjab ਵੱਲੋਂ, ਹਨਾ, ਕਿ ਪੰਜਾਬੀਆਂ ਨੂੰ ਜਦੋਂ ਕੋਈ ਮਾੜਾ ਬੋਲਦਾ ਤਾਂ ਪਤਾ ਲੱਗ ਜਾਂਦਾ ਵੀ ਹਾਂ ਵੀ ਅੱਗੋਂ ਵੀ ਕੋਈ ਬੋਲਣ ਵਾਲਾ ਹੈਗਾ। ਤੇ ਕਿਤੇ ਨਾ ਕਿਤੇ ਪੰਜਾਬੀ ਇਹ ਕਿਤੇ ਹੌਲੀ ਹੌਲੀ ਇਹਨੂੰ ਵਿਸਾਰ ਨਾ ਦੇਣ, ਇਹ ਵੀ ਬੜੀ ਜ਼ਰੂਰੀ ਗੱਲ ਹੈ। ਇੱਥੇ ਵੀ ਬੰਦੇ ਨੂੰ ਪਤਾ ਹੋਣਾ ਚਾਹੀਦਾ ਹੈ ਵੀ
ਹਾਂ, ਲਵ, ਹੁਣ ਤੈਨੂੰ ਪਤਾ ਆਪਣਾ ਕੰਗਣਾ ਰਣੌਤ ਬਾਰੇ ਇਕੱਲੇ ਇਕੱਲੇ ਕਿਸਾਨ ਨੂੰ, ਪਿੰਡ ਪਿੰਡ 'ਚ ਬੱਚੇ ਬੱਚੇ ਨੂੰ ਪਤਾ ਵੀ ਉਹਨੇ ਕੀ ਬੋਲਿਆ ਕੀ ਨਹੀਂ, ਕਿ ਨਹੀਂ ਪਤਾ ਹੈ ਕਿ ਨਹੀਂ ਸਭ ਨੂੰ?
ਹੂੰ ਹੂੰ ਬਿਲਕੁਲ।
ਸਭ ਨੂੰ ਪਤਾ ਹੋਊਗਾ। ਤੇ ਹੁਣ ਜਿਹੜੇ ਬੰਦੇ ਨੇ, ਜਿਹੜੇ ਔਰਤ ਨੇ, ਚਾਹੇ ਲਾ ਲਓ ਜਿਹੜੇ ਬੰਦੇ ਨੇ ਉਹਦੀ ਭਾਜੀ ਮੋੜੀ ਆ, ਉਹਨੂੰ ਕੀ ਭੁੱਲ ਜੂਗਾ?
ਹੂੰ ਬਿਲਕੁਲ।
ਹਨਾ, ਇਹ ਯਾਦ ਰੱਖਣਗੇ, ਯਾਦ ਰਹੂਗਾ। ਤੇ ਬਾਕੀ ਇਨ ਫਿਊਚਰ ਆ, ਫਿਊਚਰ ਲੋਕਾਂ ਦਾ ਪਤਾ ਵੀ ਲੋਕ ਕੀ ਚਾਹੁੰਦੇ ਆ, ਕੀ ਕਰਦੇ ਆ, ਕੀ ਨਹੀਂ ਕਰਦੇ। ਹਾਲਾਂਕਿ ਲਵ ਹਜੇ ਤਾਂ ਥੋੜ੍ਹਾ ਜਾਂਚ ਹੋਣ ਤੋਂ ਪਤਾ ਲੱਗੂਗਾ, ਗਲਤੀ ਸਾਹਮਣੇ ਆਊਗੀ ਕਿਹਦੀ ਆ ਕਿਹਦੀ ਨਹੀਂ, ਹਜੇ ਜੀ ਪਈ ਆ।
ਹੂੰ ਤੁਹਾਨੂੰ ਕੀ ਲੱਗਦਾ ਵੀ ਗਲਤੀ ਹੋ ਸਕਦੀ ਹੈ ਕੰਗਣਾ ਰਣੌਤ ਦੀ?
ਲਵ, ਜੇਕਰ ਉਹ ਜ਼ਿੰਮੇਵਾਰ ਨਾਗਰਿਕ ਇੱਕ ਫੌਜ ਦੀ ਉਹ ਆ, ਹੈ ਨਾ, ਰਿਸਪੌਂਸੀਬਿਲਟੀ, ਉਹਨੂੰ 15 ਸਾਲ ਜੋਬ ਕਰਦੀ ਨੂੰ ਹੋ ਗਏ, ਸੇਵਾ ਕਰਦੀ ਨੂੰ ਦੇਸ਼ ਦੀ।
ਹੂੰ ਹੂੰ
ਮੈਨੂੰ ਲੱਗਦਾ ਨਹੀਂ ਗਾ ਵੀ ਇੰਨੀ ਛੇਤੀ ਉਹ ਹਾਈਪਰ ਹੋ ਕੇ ਛੋਟੀ ਵੱਡੀ ਗੱਲ ਵਿੱਚ ਥੱਪੜ ਮਾਰ ਦੂਗੀ,
ਹੂੰ
ਕਿਉਂਕਿ ਉਹਨੂੰ ਪਤਾ ਆਖਰ ਨੂੰ ਵੀ ਉਹ ਇੱਕ MP ਵੀ ਆ, ਅਤੇ ਚਲੋ ਹੁਣ ਤਾਂ MP ਦਾ ਪਤੀ ਉਹਨੂੰ MP ਬਣ ਗਈ ਆ, ਅਤੇ ਇੱਕ ਤਰ੍ਹਾਂ ਦੀ ਚਲੋ ਫਿਰ ਵੀ ਉਹਦਾ ਥੋੜ੍ਹਾ ਜਿਹਾ ਰੁਤਬਾ ਕਹਿੰਦੇ ਵਧੀਆ, ਕਿਉਂਕਿ ਫਿਲਮਾਂ ਦੇ ਵਿੱਚ ਚਲ ਕਾਫੀ ਉਹਨੇ ਫਿਲਮਾਂ ਕੀਤੀਆਂ ਨਾ, ਚੰਗੀਆਂ ਫਿਲਮਾਂ ਵੀ ਕੀਤੀਆਂ, ਮਾੜੀਆਂ ਵੀ ਕੀਤੀਆਂ ਨੇ, ਉਹਦੇ ਕਰਕੇ ਇੱਕ ਤਰ੍ਹਾਂ।
ਹੂੰ ਇੱਥੇ ਦੂਜਾ ਪੱਖ ਇਹ ਵੀ ਆਉਂਦਾ ਹੈ ਕਿ ਲਖਵੀਰ ਸਿੰਘ, ਇੱਕ ਔਰਤ ਵੱਲੋਂ ਇੱਕ ਔਰਤ ਦੇ ਥੱਪੜ ਮਾਰਿਆ ਗਿਆ, ਹਨਾ। ਇਸ ਦਾ ਚਲੋ ਜਿਸ ਨੇ ਮਾਰਿਆ ਥੱਪੜ, ਹਨਾ, ਉਹ ਵੀ ਹੋ ਸਕਦਾ ਹੈ ਕਿ ਆਪਣੀ ਜਗ੍ਹਾ ਸਹੀ ਹੋਵੇ, ਹਨਾ। ਹੁਣ ਜਿਸ ਦੇ ਪਿਆ ਥੱਪੜ, ਉਹਨੇ ਚੱਕ ਕੇ ਬਿਆਨ ਦਿੱਤਾ ਪੰਜਾਬੀਆਂ ਦੇ ਖਿਲਾਫ, ਹਨਾ।
ਹਾਂ
ਤੇ ਇਹ ਕਿਤੇ ਨਾ ਕਿਤੇ ਕਿਉਂ ਇਹ ਇੱਕ ਪੱਖ ਨੂੰ ਹੀ ਦੇਖਿਆ ਜਾ ਰਿਹਾ ਕਿ ਕੰਗਣਾ ਰਣੌਤ ਹੀ ਮਤਲਬ ਸਹੀ ਹੈ ਜਾਂ ਉਹ ਕੁੜੀ ਹੀ ਸਹੀ ਹੈ? ਹੋ ਸਕਦਾ ਹੈ ਦੋਨਾਂ ਦੀ ਆਪਣੀ ਜਗ੍ਹਾ ਸਹੀ ਹੋਣ।
ਹਾਂ ਲਵ, ਉਹੀ ਚੱਕਰ ਹੁਣ ਤਾਂ ਪਤਾ ਲੱਗਣਾ ਜਦੋਂ ਸਾਰੇ CCTV ਕੈਮਰੇ ਦੇ ਵਿੱਚੋਂ ਫੁਟੇਜ ਕੱਢ ਕੇ ਪਤਾ ਲੱਗੂਗਾ ਕੀ ਗੱਲ ਹੋਈ ਆ ਕੀ ਨਹੀਂ, ਫਿਰ ਪਤਾ ਲੱਗਣਾ ਵੀ ਗਲਤੀ ਕੰਗਣਾ ਰਣੌਤ ਦੀ ਜਾਂ ਫਿਰ ਉਹ ਕਾਂਸਟੇਬਲ ਜਿਹੜੀ ਕੁੜੀ ਹੈ ਜਿਹੜੀ ਮਤਲਬ ਕੁਲਵਿੰਦਰ ਕੌਰ ਹੈ ਨਾ।
ਹੂੰ ਬਿਲਕੁਲ।
ਅਤੇ ਇਹਦਾ ਜਾਂਚ ਦਾ ਵਿਸ਼ਾ ਬਾਕੀ ਕਲੀਅਰ ਹੋ ਜਾਊਗਾ, ਸਾਰਾ ਸਾਹਮਣੇ ਆ ਜਾਊਗਾ। ਪਰ ਕਿਤੇ ਨਾ ਜਿਹੜਾ ਕੰਗਣਾ ਰਣੌਤ ਦਾ ਬਿਆਨ ਆ ਤਾਂ ਲਵ ਉਹਦੀ ਚਰਚਾ ਵੱਧ ਹੋ ਰਹੀ ਆ, ਕਿਉਂਕਿ ਉਹ ਦੋਨੇ ਕੁੜੀਆਂ ਨੇ, ਕੁੜੀਆਂ ਕੁੜੀਆਂ ਲੜ ਪਈਆਂ, ਕੋਈ ਖਾਸ ਮੈਟਰ ਨਹੀਂ ਕਰਦਾ ਜਦੋਂ ਮੁੰਡੇ ਮੁੰਡੇ ਲੜ ਪੈਂਦੇ ਨੇ।
ਹੂੰ ਬਿਲਕੁਲ।
ਜੇਕਰ ਮੁੰਡਾ ਥੱਪੜ ਮਾਰਦਾ ਫੇਰ ਗੱਲ ਬਣਦੀ ਸੀ ਵੱਡੀ, ਫੇਰ ਆਪਾਂ ਮੁੰਡੇ ਦੀ ਗਲਤੀ ਕੱਢਣ ਜੋਗੇ ਸੀਗੇ, ਕਿਉਂਕਿ ਉਹ ਕੰਗਣਾ ਰਣੌਤ ਕਿਸੇ ਦੀ ਧੀ ਆ, ਕਿਸੇ ਦੀ ਭੈਣ ਆ ਨਾ।
ਹੂੰ
ਬੋਲ ਬਾਣੀ ਚਲੋ ਜਿਹੋ ਜਿਹੀ ਹੈਗੀ ਹੈਗੀ, ਪਰ ਆਖਰ ਨੂੰ ਕਿਸੇ ਦੀ ਧੀ ਕਿਸੇ ਦੀ ਭੈਣ ਤਾਂ ਹੈਗੀ ਓ ਆ।
ਹੂੰ
ਇੱਥੇ ਤਾਂ ਦੋਨੇ ਉਹ ਵੀ ਕਿਸੇ ਦੀ ਭੈਣ ਆ ਜਿਹੜੀ ਲੜੀ ਆ, ਦੋਨੇ ਪਾਸੋਂ ਭੈਣਾਂ ਭੈਣਾਂ ਲੜ ਪਈਆਂ, ਕੀ ਚੱਕਰ ਆ। ਪਰ ਵਧੀਆ ਗੱਲ ਆ ਜਿਹੜੇ ਕੰਗਣਾ ਦੇ ਬਿਆਨ ਸੀ, ਉਹਨੇ ਅਜਿਹਾ ਕੁਝ ਉਹਨੂੰ ਮੂੰਹ ਤੋੜ ਜਵਾਬ ਦਿੱਤਾ, ਚੰਗੀ ਗੱਲ ਵੀ ਆ। ਅਤੇ ਆਪਾਂ ਅਗਲੇ ਪ੍ਰੋਗਰਾਮ 'ਚ ਜ਼ਰੂਰ ਗੱਲਬਾਤ ਕਰਾਂਗੇ, ਇਸ ਮੁੱਦੇ ਦੀ ਕਰਾਂਗੇ, ਹੋਰ ਥੋੜ੍ਹਾ ਮੋਟਾ ਦੇਖਦੇ ਹਾਂ ਕੀ ਆਉਂਦਾ ਕੀ ਨਹੀਂ ਜਾਂਚ ਦੇ ਵਿੱਚ ਨਾ, ਅਤੇ ਉਹਦੇ ਬਾਅਦ ਦੇਖਾਂਗੇ ਆਪਾਂ ਕੀ ਹੁੰਦਾ ਕੀ ਨਹੀਂ, ਅਤੇ ਆਪਾਂ ਗੱਲਬਾਤ ਜ਼ਰੂਰ ਕਰਾਂਗੇ।
ਸੋ ਇਹ ਸੀ ਸਾਡੀ ਗੱਲਬਾਤ, ਤੇ ਕਿੱਦਾਂ ਦੀ ਲੱਗੀ ਤੁਹਾਨੂੰ ਗੱਲਬਾਤ ਜ਼ਰੂਰ ਆਪਣੇ ਕਮੈਂਟ ਬਾਕਸ ਦੇ ਵਿੱਚ ਰਾਏ ਜ਼ਰੂਰ ਦਿਓ। ਧੰਨਵਾਦ।